ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੀ ਲੜੀ ਦੇ ਵਿੱਚ ਅੱਜ ਜਿਹੜਾ ਕੈਸੋ ਸਰਚ ਆਪਰੇਸ਼ਨ ਆ ਜ਼ਿਲ੍ਹਾ ਤਰਨਤਾਰਨ ਵਿੱਚ, ਜਿੱਦਾਂ ਸਾਰੀ ਪੰਜਾਬ ਦੀ ਤਰਜ਼ ਤੇ ਕੀਤਾ ਜਾ ਰਿਹਾ। ਸੋ ਅੱਜ ਖੇਮਕਰਨ ਦੇ ਥਾਣਾ ਮਹਿਦੀਪੁਰ ਦੇ ਵਿੱਚ ਦੋ ਥਾਣਿਆਂ ਦੀ ਫੋਰਸ, ਥਾਣਾ ਵਲਟੋਹਾ ਤੇ ਥਾਣਾ ਖੇਮਕਰਨ ਦੀ ਫੋਰਸ ਨਾਲ ਜਿਹੜੇ ਲਿਸਟਡ ਤੇ ਸ਼ੱਕੀ ਵਿਅਕਤੀ ਨੇ, ਜਿਹੜੇ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਘਰਾਂ ਦੇ ਵਿੱਚ ਰੇਡ ਕੀਤੇ ਜਾ ਰਹੇ ਨੇ ਤੇ ਸਰਚ ਕੀਤੀ ਜਾ ਰਹੀ ਆ, ਤੇ ਤਾਂ ਕਿ ਜਿਹੜੇ ਅਵੈਧ ਧੰਦਾ ਕਰਨ ਵਾਲੇ ਆ, ਉਹਨਾਂ ਦੇ ਖਿਲਾਫ ਜਿਹੜੀ ਹੈ ਮੁਹਿੰਮ ਦੇ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਬ ਡਿਵੀਜ਼ਨ ਭਿੱਖੀਵਿੰਡ ਵਿੱਚ ਜਿੱਥੇ ਇੱਥੇ ਵੀ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਡੱਲ ਪਿੰਡ ਦੇ ਵਿੱਚ ਵੀ SHO Khalra, SHO Bhikhiwind ਤੇ SHO ਕੱਚਾ ਪੱਕਾ ਵੱਲੋਂ ਇੱਕ DSP ਸਾਹਿਬ ਵੱਖਰੇ ਤੌਰ ਤੇ ਲੱਗ ਕੇ ਉੱਥੇ ਵੀ ਸਰਚ ਆਪਰੇਸ਼ਨ ਕਰ ਰਹੇ ਆ। ਸੋ ਇਹਦੇ ਵਿੱਚ ਅਸੀਂ ਕੁਝ ਕੁ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ ਆ ਤੇ ਕੁਝ ਕੁ ਦੀ ਅਸੀਂ ਤਲਾਸ਼ ਵਾਸਤੇ ਜਿਹੜੇ ਛਾਪਾਮਾਰੀ ਵੀ ਕਰ ਰਹੇ ਆ। ਸੋ ਇਹਦੀ ਜਿਹੜੀ ਕਨਕਲੂਜਨ ਆ, ਉਹ ਜਿਹੜਾ ਇਹ ਖਤਮ ਹੋਣ ਤੋਂ ਬਾਅਦ ਜਿਹੜੀ ਉਹ ਦਿੱਤੀ ਜਾਊਗੀ। ਸੋ ਮੈਂ ਇੱਥੇ ਤਾੜਨਾ ਕਰਨਾ ਚਾਹੁੰਦਾ ਜਿਹੜੇ ਨਸ਼ਿਆਂ ਦੇ ਇਸ ਗੋਰਖ ਧੰਦੇ ਦੇ ਵਿੱਚ ਵੜੇ ਆ ਵੀ ਉਹ ਆਪਣੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਿੱਥੇ ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਫੜ ਕੇ, ਗ੍ਰਿਫਤਾਰ ਕਰਕੇ ਤੇ ਕਾਨੂੰਨੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਾਂਗੇ ਤੇ ਉਹਨਾਂ ਦੀਆਂ ਅਵੈਧ ਬਣਾਈਆਂ ਹੋਈਆਂ ਜਿਹੜੀਆਂ ਜਾਇਦਾਦਾਂ, ਉਹਨਾਂ ਨੂੰ ਜ਼ਬਤ ਵੀ ਕਰਾਵਾਂਗੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਗੈਰ ਥਾਵਾਂ ਤੇ ਬਣਾਈਆਂ ਗਈਆਂ ਜਿਹੜੀਆਂ ਮਕਾਨ ਕੋਠੇ, ਉਹਨਾਂ ਨੂੰ ਵੱਖਰੇ ਤੌਰ ਤੇ ਢਾਵਾਂਗੇ ਵੀ। ਸੋ ਮੈਂ ਇੱਥੇ ਤਰਨਤਾਰਨ ਪੁਲਿਸ ਵੱਲੋਂ ਜਿਹੜੇ ਸਾਰੇ ਮਾੜੇ ਅਨਸਰ ਆ, ਉਹਨਾਂ ਨੂੰ ਤਾੜਨਾ ਕਰਦਾ, ਖਾਸ ਕਰਕੇ ਇਸ ਬਾਰਡਰ ਰੇਂਜ ਤੇ ਕਾਫੀ ਵਿਅਕਤੀ ਜਿਹੜੇ ਆ ਅਸੀਂ ਇਸ ਮੁਹਿੰਮ ਦੇ ਥੱਲੇ ਜਿਹੜੇ ਆ ਉਹਨਾਂ ਕੋਲੋਂ ਬਰਾਮਦਗੀਆਂ ਕਰਕੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਆ। ਸੋ ਆਪਣਾ ਜਿਹੜਾ ਧੰਦਾ ਆ, ਆਪਣਾ ਕਾਰੋਬਾਰ ਆ, ਉਹ ਮਿਹਨਤ ਕਿਰਤ ਤੇ ਆਉਣ ਤੇ ਇਸ ਨਜਾਇਜ਼ ਧੰਦੇ ਦੇ ਤੋਂ ਜਿਹੜਾ ਪੰਜਾਬ ਨੂੰ ਬਰਬਾਦ ਕਰ ਰਿਹਾ, ਇਸ ਤੋਂ ਬਚਣ।